ਖਰੜੇ ਵਾਲੀ, ਜੀ ਜੀ ਜੀ।
ਖੇਤੀ ਖਰੜੇ ਵਾਲੀ, ਦੇਖੋ ਖੇਤੀ ਕਾਨੂੰਨ ਜਿਹੜੇ ਆ ਉਹਦੀ ਵਾਪਸੀ ਵਾਲਾ ਸ਼ਬਦ ਕਹਿ ਲਓ ਜਾਂ ਇਦਾਂ ਉਦਾਂ ਦਾ, ਬਈ ਅਸਲ ਦੇ ਵਿੱਚ ਕੀ ਆ ਕਿ ਹੁਣ ਜਿਹੜੀਆਂ ਚੀਜ਼ਾਂ ਹੋਣੀਆਂ ਨੇ ਉਹ ਬੜੀਆਂ ਖਤਰਨਾਕ ਪੱਧਰ ਦੀਆਂ ਹੋਣਗੀਆਂ, ਮੇਰਾ ਐਸਾ ਮੰਨਣਾ ਹੈ।
ਹੂੰ। ਜੀ।
ਇੱਕ ਤੇ ਇਹ ਆ ਕਿ ਜੋ ਕਿਸਾਨ ਆਗੂ ਆ, ਤੁਸੀਂ ਦੇਖੋ ਕਿਵੇਂ ਛਿੱਤਰੀ ਦਾਲ ਵੰਡਣ ਦਾ ਹੈ। ਕੱਲ ਰੁਲਦੂ ਸਿੰਘ ਮਾਨਸਾ ਨੇ ਜਿਸ ਤਰ੍ਹਾਂ ਦਾ ਬੋਲ ਬੁਲਾਰਾ ਕੀਤਾ ਹੈ ਸਾਹਿਬ, ਤਾਂ ਉਹ ਤੇ ਬਿਲਕੁਲ ਹੀ ਜਿੱਦਾਂ ਕਹਿ ਲਈਏ ਨਾ ਲੀਓ ਲੱਥੀ ਜਿਹੜੀ ਹੈ ਨਾ ਉਹ ਕਹਾਣੀਆਂ ਕਿ ਉਗਰਾਹਾਂ ਵਾਲਾ ਆਪਦਾ ਵੰਝ ਗੱਡ ਲਵੇ, ਕੱਖ ਨਹੀਂ ਹੋਣਾ, ਡੱਲੇਵਾਲ ਸਾਥੋਂ ਪੁੱਛ ਕੇ ਬੈਠਾ ਵਗੈਰਾ ਵਗੈਰਾ।
ਹੂੰ। ਜੀ। ਹੂੰ।
ਮਤਲਬ ਕਿ ਠੀਕ ਆ, ਮਤਭੇਦ ਹੁੰਦੇ ਨੇ ਨਾ ਆਗੂਆਂ 'ਚ, ਪਰੰਤੂ ਇੱਕ ਸਟੇਜ ਐਸੀ ਹੁੰਦੀ ਹੈ ਕਿ ਜਿੱਥੇ ਮਤਭੇਦ ਜਿਹੜੇ ਹੁੰਦੇ ਆ, ਤੁਹਾਡੇ ਵਖਰੇਵੇਂ ਜਿਹੜੇ ਹੁੰਦੇ ਉਹਨਾਂ ਨੂੰ ਮਾਰਨਾ ਪੈਂਦਾ ਹੈ।
ਜੀ। ਜੀ। ਜੀ ਬਿਲਕੁਲ, ਜਾਂ ਪਿੱਛੇ ਰੱਖ ਕੇ ਅੱਗੇ ਵਧਣਾ ਪੈਂਦਾ।
ਕਈ ਵਾਰੀ ਜ਼ਿੰਦਗੀ 'ਚ ਇਹੋ ਜਿਹੇ ਮੌਕੇ ਆਉਂਦੇ ਆ ਕਿ ਤੁਸੀਂ ਜਿਸ ਬੰਦੇ ਨੂੰ ਕਹਿ ਲਓ ਕਿ ਨਿਗਾਹ 'ਚ ਪੈ ਨੂੰ ਨਹੀਂ ਜਰਦੇ, ਕਈ ਵਾਰ ਤੁਹਾਨੂੰ ਉਹਦੇ ਨਾਲ ਟੇਬਲ ਤੇ ਬੈਠਣਾ ਪੈਂਦਾ।
ਹੂੰ।
ਕੋਈ ਵਿਆਹ ਸ਼ਾਦੀ ਦਾ ਮੌਕਾ ਐਸਾ ਬਣ ਜਾਂਦਾ, ਕਈ ਵਾਰ ਕੋਈ ਯਾਰ ਬੇਲੀ ਇਸ ਤਰ੍ਹਾਂ ਕਰ ਦਿੰਦਾ ਕਿ ਨਹੀਂ ਯਾਰ ਤੈਨੂੰ ਬੈਠਣਾ ਪਊਗਾ, ਸਮਝਦੇ ਹੋ ਨਾ?
ਬਿਲਕੁਲ। ਹੂੰ। ਜੀ ਬਿਲਕੁਲ। ਹੂੰ।
ਤਾਂ ਕਈ ਥਾਵਾਂ ਐਸੀਆਂ ਹੁੰਦੀਆਂ ਕਿ ਤੁਹਾਨੂੰ ਆਪਣੇ ਵਖਰੇਵੇਂ ਮਾਰ ਕੇ, ਆਪਣਾ ਹੰਕਾਰ ਮਾਰ ਕੇ ਇਕਜੁੱਟਤਾ ਦਾ ਪ੍ਰਗਟਾਵਾ ਕਰਨਾ ਪੈਂਦਾ। ਰੁਲਦੂ ਸਿੰਘ ਮਾਨਸਾ ਵਰਗਾ ਐਡਾ ਬਜ਼ੁਰਗ ਨੇਤਾ ਐਡੇ ਵਾਹਿਯਾਤ ਕਿਸਮ ਦੇ ਬਿਆਨ ਦੇ ਰਿਹਾ, ਮੈਨੂੰ ਤੇ ਸਮਝ ਨਹੀਂ ਲੱਗਦੀ ਕਿ ਇਹਨਾਂ ਦਾ ਤਜਰਬਾ ਕੀ ਹੈ।
ਜੀ।
ਫਿਰ
ਬਿਲਕੁਲ, ਇਹ ਐਂਡ ਜੇ ਤੇ ਆ ਕੇ ਪਤਾ ਨਹੀਂ ਕਿਵੇਂ ਕਰਨ ਲੱਗ ਜਾਂਦੇ, ਜਿੱਥੇ ਆਪਾਂ ਜ਼ਿਆਦਾ ਉਮੀਦ ਕਰਨ ਲੱਗ ਜਾਂਦੇ।
ਬਹੁਤ ਵਾਰੀ ਇਹਨਾਂ ਦੇ ਇਸ ਤਰ੍ਹਾਂ ਦੇ ਬੋਲ ਵਿਵਾਦਤ ਰਹੇ ਨੇ ਕਿ ਤੁਸੀਂ ਤਾਂ ਸਗੋਂ ਢੱਕੋ ਆਪਣੇ ਜਿਹੜੇ ਪਾਠਕ ਨੇ ਜਾਂ ਨਿੱਜੀ ਜਾਂ ਵਿਚਾਰਕ ਮਤਭੇਦ ਨੇ।
ਜੀ। ਹੂੰ।
ਮਤਲਬ ਹੁਣ ਸਾਰੇ ਧਿਆਨ ਨਾਲ ਸੁਣ ਲਿਓ ਕਿ ਅਸਲ 'ਚ ਖਰੜਾ ਕੀ ਆ।
ਹੂੰ।
ਮੈਂ ਹੈਰਾਨ ਇਸ ਗੱਲ ਤੋਂ ਹੋਇਆ ਕਿ ਖੁੱਡੀਆਂ ਸਾਹਿਬ ਨੇ ਕੱਲ ਆਪਦਾ ਫਰਜ਼ ਨਿਭਾਇਆ ਸਰ।
ਜੀ।
ਖੁੱਡੀਆਂ ਸਾਹਿਬ ਨੂੰ ਜਿਵੇਂ ਪਤਾ ਲੱਗਿਆ, ਕਿਉਂਕਿ ਦੇਖੋ ਸਾਰਾ ਕੁਝ ਇੱਕ ਬੰਦਾ ਨਹੀਂ ਜਾਣ ਸਕਦਾ, ਇਹਨਾਂ ਨੇ ਮਾਹਰ ਸੱਦ ਲਿਆ, ਇਹਨਾਂ ਨੇ ਉੱਥੇ ਉਹ ਜਿਹੜਾ ਮਸੌਦਾ ਸੀ, ਖਰੜਾ ਸੀ, ਉਹ ਖੋਲ੍ਹ ਲਿਆ ਤੇ ਕਿਹਾ ਕਿ ਆਓ ਬਈ ਆਪਾਂ ਹੁਣ ਇਹਦੇ ਤੇ ਚਰਚਾ ਕਰੀਏ।
ਬਿਲਕੁਲ। ਹੂੰ। ਜੀ। ਜੀ ਬਿਲਕੁਲ।
ਠੀਕ ਹੈ ਜੀ, ਕਿਉਂਕਿ ਜਦੋਂ ਤੁਸੀਂ ਮੰਤਰੀ ਹੁੰਦੇ ਹੋ ਤੁਹਾਡੇ ਕੋਲ ਬਹੁਤ ਕੁਝ ਹੁੰਦਾ ਹੈ ਜੀ।
ਹੂੰ।
ਜਦੋਂ ਇਹਨਾਂ ਨੇ ਕਹਿ ਲਓ ਕਿ ਉੱਥੇ ਵਿਚਾਰ ਜਾਂ ਵਟਾਂਦਰਾ ਕੀਤਾ, ਤਬਾਦਲੇ ਤਬਾਦਲਾ ਖਿਆਲਾਤ ਜਿਹੜਾ ਕਹਿ ਲਈਏ ਆਪਾਂ, ਅਸੀਂ ਵੀ ਮਿਰਜ਼ਾ, ਉਹ ਜਿਹੜੇ ਸਿਆਸਤ ਦੇ ਮਿਰਜ਼ਾ ਗਾਲਿਬ ਹੈ ਉਹਨਾਂ ਵਾਂਗ ਬਣ ਜਾਈਏ, ਤਾਂ ਉਹਦੇ ਵਿੱਚੋਂ ਇੱਕ ਗੱਲ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਕਿ ਇਹ ਵੀ ਸਾਡੇ ਵਾਸਤੇ ਸ਼ਾਇਦ ਹਿੱਤਕਾਰੀ ਨਹੀਂ ਹੈਗੇ।
ਹੂੰ ਹੂੰ ਜੀ ਜੀ। ਜੀ ਜੀ। ਹੂੰ। ਜੀ।
ਕੁਝ ਮਤਲਬ ਕਿ ਜਿਹੜੇ ਉਹਨਾਂ ਨੇ ਨੁਕਤੇ ਪਾਏ ਨੇ, ਹੈ ਕੀ ਹੈ ਇਹ, ਇਹਦੇ ਤੇ ਆ ਜਾਂਦੇ ਆਪਾਂ ਕਿ ਨੁਕਤੇ ਪੰਜਾਬ ਦੇ ਹਿੱਤਕਾਰੀ ਨਹੀਂ ਹੈ।
ਹੂੰ। ਜੀ ਜੀ ਬਿਲਕੁਲ।
ਪਰ ਹੈਰਾਨਗੀ ਦੀ ਗੱਲ ਹੈ ਸਾਹਿਬ, ਮੈਂ ਕਦੇ-ਕਦੇ ਜਿਸ ਮੀਡੀਆ ਤੋਂ ਰੋਟੀ ਖਾਂਦੇ ਆ ਨਾ, ਉਸ ਮੀਡੀਆ ਤੇ ਕਈ ਵਾਰ ਨਾ ਖਿਝ ਚੜ੍ਹਦੀ ਹੈ ਕਿ ਯਾਰ ਅਸੀਂ ਨਹੀਂ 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 ਸਰ, ਅਸੀਂ ਕਰ ਕੀ ਰਹੇ ਹਾਂ।
ਹੂੰ। ਗੱਲ ਦਾ ਕੀ ਦਾ ਕੀ ਬਣਾਇਆ ਹੁੰਦਾ। ਹੂੰ।
ਸਾਡਾ ਫਰਜ਼ ਕੀ ਆ?
ਜੀ।
ਸਾਡਾ ਫਰਜ਼ ਹੈ ਕਿ ਅਸੀਂ ਪੂਰਨ ਤੌਰ ਤੇ ਜਾਣਕਾਰੀ ਹਾਸਲ ਕਰੀਏ। ਖੁੱਡੀਆਂ ਸਾਹਿਬ ਨੂੰ ਕਹੋ ਕਿ ਪ੍ਰੈਸ ਨੋਟ ਬਣਾ ਕੇ ਦਿਓ ਬਈ, ਜੋ ਵੀ ਤੁਹਾਡੇ ਇਤਰਾਜ਼ ਨਿਕਲੇ ਨੇ ਉਹਨਾਂ 'ਚ ਦਰਜ ਕਰੋ ਜੀ, ਤੇ ਜਿਹੜੇ ਵਿਦਵਾਨ ਨੇ, ਜਿਹੜੇ ਬੁੱਧੀਜੀਵੀ ਹੈ, ਉਹਨਾਂ ਦੇ ਨੁਕਤੇ ਨਿਗਾਹ ਤੋਂ ਉਹਨਾਂ ਦੇ ਵਰਸ਼ਨ ਜਿਹੜੇ ਲੈ ਕੇ ਉਹ ਕਨਕਲੂਡ ਕਰਕੇ ਤੁਸੀਂ ਫਰੰਟ ਪੇਜ ਤੇ ਲਿਆਓ ਇਹਨੂੰ।
ਜੀ। ਹੂੰ। ਜੀ। ਹੂੰ। ਜੀ ਜੀ।
ਠੀਕ ਹੈ ਨਾ ਜੀ? ਪਰ ਕੀ ਹੋ ਰਿਹਾ ਕਿ ਲਓ ਜੀ ਖੁੱਡੀਆਂ ਸਾਹਿਬ ਹੋਰਾਂ ਨੇ ਮੀਟਿੰਗ ਕੀਤੀ ਤੇ ਉਹਨਾਂ ਨੇ ਕਿਹਾ ਜੀ ਸਾਨੂੰ ਜਵਾਬ ਦੇਣ ਵਾਸਤੇ ਤਿੰਨ ਹਫ਼ਤਿਆਂ ਦਾ ਸਮਾਂ ਦਿਓ ਜੀ।
ਹੂੰ।
ਠੀਕ ਹੈ ਜੀ, ਇਹ ਜਿਹੜਾ ਮਸੌਦਾ ਹੈ ਜੀ ਮਤਲਬ ਕਿ ਪੰਜਾਬ ਲਈ ਠੀਕ ਨਹੀਂ ਹੈ, ਆ ਚਾਰ ਪੰਜ ਗੱਲਾਂ ਲਿਖ ਕੇ ਤੇ ਬਸ।
ਜੀ। ਹੂੰ, ਕਿਉਂ ਠੀਕ ਨਹੀਂ ਹੈ ਉਹ ਨਹੀਂ ਦੱਸਿਆ।
ਸਾਨੂੰ ਪਹਿਲਾਂ ਤੇ ਇਹ ਦੱਸਣਾ ਚਾਹੀਦਾ ਆਪਣੀ ਜਨਤਾ ਨੂੰ ਹੋ ਕੀ ਰਿਹਾ।
ਜੀ। ਹੂੰ।
ਮੈਂ ਸਵੇਰੇ ਇਸੇ ਕਰਕੇ ਜਿੱਥੋਂ ਕਿਤੋਂ ਮੈਨੂੰ ਚੀਜ਼ਾਂ ਲੱਭੀਆਂ, ਮੈਂ ਨਾਲ ਦੀ ਨਾਲ ਆਪਦੀ ਜਿਹੜੀ ਪ੍ਰੋਫਾਈਲ ਸੀ ਉੱਥੇ ਦਰਜ ਕਰ ਦਿੱਤੀਆਂ ਕਿ ਘੱਟੋ ਘੱਟ ਗੱਲ ਖੁੱਲੇ ਤਾਂ ਸਹੀ ਨਾ, ਚੀਜ਼ ਮਾੜੀ ਹੈ, ਚੰਗੀ ਆ, ਹਿੱਤਕਾਰੀ ਹੈ ਕਿ ਨਹੀਂ, ਉਹ ਲੋਕ ਜਾਂ ਸਾਡਾ ਬੁੱਧੀਜੀਵੀ ਵਰਗ ਹੈ ਜਿਹੜਾ ਜਾਂ ਸਾਡੀ ਸਰਕਾਰ ਹੈ ਉਹ ਤੈਅ ਕਰਨ।
ਜੀ। ਹੂੰ। ਖੁੱਲੇ ਸਹੀ, ਬਿਲਕੁਲ ਚਰਚਾ ਤੇ ਛੇੜਨੀ ਚਾਹੀਦੀ ਹੈ। ਜੀ। ਹੂੰ। ਜੀ ਜੀ।
ਪਰ ਮੀਡੀਆ ਦੀ ਜ਼ਿੰਮੇਵਾਰੀ ਤੇ ਇਹ ਹੈ ਨਾ ਕਿ ਪੂਰੀ ਗੱਲ ਤੇ ਜਨਤਾ ਤੱਕ ਪਹੁੰਚਾਓ।
ਹੂੰ।
ਹੁਣ ਇਹਦੇ 'ਚ ਜਿਹੜੀਆਂ ਚੀਜ਼ਾਂ ਨੇ ਉਹ ਚਾਰ ਪੰਜ ਬੜੀਆਂ ਵੇਖਣ ਵਾਲੀਆਂ।
ਜੀ।
ਇਹ ਲਿਆ ਕੀ ਰਿਹਾ? ਇਹ ਲਿਆ ਰਿਹਾ ਕਿ ਮੰਡੀਆਂ ਦਾ ਜਿਹੜਾ ਢਾਂਚਾ ਹੈ, ਖੇਤੀ ਮੰਡੀਕਰਨ ਨੀਤੀ, ਉਹਦਾ ਖਰੜਾ ਹੈ।
ਹੂੰ। ਜੀ।
ਖਰੜਾ ਆ ਗਿਆ, ਸਮਝ ਲਓ ਖਰੜਾ ਮਸੌਦਾ ਆ ਗਿਆ ਕਿ ਇਹਦੇ ਤੋਂ ਬਾਅਦ ਫਿਰ ਗਾਂਹ ਕਾਨੂੰਨ ਬਣ ਜਾਣੇ ਹੁੰਦੇ ਆ ਜਾਂ ਨਿਯਮ ਬਣ ਜਾਣੇ ਹੁੰਦੇ ਆ।
ਜੀ। ਹੂੰ ਹੂੰ।
ਖਰੜੇ ਦਾ ਮਤਲਬ ਇਹੀ ਹੁੰਦਾ ਕਿ ਤੁਸੀਂ ਇੱਕ ਮਸੌਦਾ ਤਿਆਰ ਕੀਤਾ, ਉਹ ਖਰੜਾ ਚਰਚਾ ਵਾਸਤੇ ਗਿਆ, ਜਿਹੜੇ ਵੀ ਓਪੀਨੀਅਨ ਆਏ, ਇਤਰਾਜ਼ ਆਏ, ਉਸ ਤੋਂ ਬਾਅਦ ਸਾਰਾ ਕੁਝ ਇਹਨਾਂ ਨੇ ਸੈੱਟ ਕਰ ਦੇਣਾ ਅੱਗੇ ਜਾ ਕੇ।
ਜੀ। ਜੀ। ਹੂੰ। ਬਿਲਕੁਲ।
ਹੁਣ ਅੱਗੇ ਵੀ ਆਪਾਂ ਦੇਖਿਆ ਕਿ ਜਿਹੜੀ ਸ਼ਾਂਤਾ ਕੁਮਾਰ ਵਰਗੀ ਰਿਪੋਰਟ ਸੀਗੀ, ਜਿੱਥੋਂ ਇਹ ਖੇਤੀ ਕਾਨੂੰਨ ਜਿਹੜੇ ਪਹਿਲੇ ਤਿੰਨ ਨਿਕਲੇ ਨੇ, ਉਹ ਰਿਪੋਰਟ ਲਾਗੂ ਕਰਨ ਦਾ ਯਤਨ ਕੀਤਾ ਗਿਆ, ਇਤਰਾਜ਼ ਵਗੈਰਾ ਜਿਹੜੇ ਉਹ ਦਮ ਤੋੜ ਜਾਂਦੇ ਨੇ।
ਹੂੰ। ਜੀ।
ਹੁਣ ਇਹਨਾਂ ਦਾ ਮਤਲਬ ਜਿਹੜਾ ਖੇਤੀ ਮੰਡੀਕਰਨ, ਮੰਡੀਕਰਨ ਦਾ ਮਤਲਬ ਜੋ ਤੁਹਾਡਾ ਆ ਜਿਹੜਾ ਮੰਡੀਆਂ ਦਾ ਸਿਸਟਮ ਹੈ ਸਰ, ਇਹਨੂੰ ਕਹਿੰਦੇ ਏ ਪੀ ਐਮ ਸੀ, ਜੋ ਵੀ ਆਪਣਾ ਢਾਂਚਾ ਚੱਲਦਾ।
ਹੂੰ ਜੀ। ਹੂੰ। ਜੀ।
ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੁਣ ਪਹਿਲਾ ਨੁਕਤਾ ਇਹਦੇ 'ਚ ਉਹ ਕਹਿੰਦੇ ਨੇ ਕਿ ਮੰਡੀਆਂ ਨੂੰ ਆਧੁਨਿਕ ਬਣਾਵਾਂਗੇ, ਮੁਕਾਬਲੇਬਾਜ਼ੀ ਜਿਹੜੀ ਵਧਾਵਾਂਗੇ। ਠੀਕ ਹੈ ਜੀ, ਕਿਸਾਨਾਂ ਨੂੰ ਦੁਨੀਆ 'ਚ ਕਿਤੇ ਵੀ ਫਸਲ ਵੇਚਣ ਦੀ ਆਜ਼ਾਦੀ ਹੋਏਗੀ, ਪਰ MSP ਦਾ ਉਹ ਕਿਤੇ ਵੀ ਜ਼ਿਕਰ ਨਹੀਂ ਕਰਦੇ ਕਿ MSP guarantee ਸ਼ੁਦਾ ਹੋਊਗੀ, ਜਿਹਦੀ ਲੜਾਈ ਲੜੀ ਜਾ ਰਹੀ ਹੈ।
ਹੂੰ। ਜੀ। ਹੂੰ ਜੀ ਦੀ ਲੜਾਈ ਲੜੀ ਜਾ ਰਹੀ, ਬਿਲਕੁਲ।
ਠੀਕ ਹੈ ਜੀ। ਫਿਰ ਦੂਜਾ ਕਿ ਇਹਦਾ ਦਾਇਰਾ ਜਿਹੜਾ ਮੰਡੀਆਂ ਚੋਂ ਨਿਕਲ ਕੇ, ਹੁਣ ਜਿਵੇਂ ਮੰਨ ਲਓ ਆਪਣੀ ਦਾਣਾ ਮੰਡੀ ਆ ਆਪਣੇ ਸ਼ਹਿਰ ਵਾਲੀ, ਉਹਦੇ ਬਾਹਰ ਕੀ ਹੈ?
ਜੀ।
ਸੜਕ ਹੈ ਸਾਹਮਣੇ, ਸੜਕ ਦੇ ਕਿਨਾਰੇ ਵੀ ਮੰਨ ਲਓ ਕੋਈ ਦੁਕਾਨ ਲਾ ਕੇ ਕੰਮ ਕਰ ਰਿਹਾ, ਉਹ ਵੀ ਮੰਡੀ ਦਾ ਹਿੱਸਾ ਬਣ ਗਈ।
ਹੂੰ। ਜੀ। ਹੂੰ।
ਤੇ ਉਸ ਤੋਂ ਬਾਅਦ ਥੋੜਾ ਜਿਹਾ ਬਾਹਰ ਆ ਜਾਓ, ਅਡਾਨੀ ਅੰਕਲ ਨੇ ਸਾਈਲੋ ਲਾਇਆ ਇੱਧਰ ਜੰਡ ਵਾਲੀ ਸਾਈਡ ਤੇ, ਤਾਂ ਉਹ ਵੀ ਉਹ ਵੀ ਇਹਦੇ ਇਹਦੇ ਵਿੱਚ ਹੀ ਆ ਗਿਆ, ਯਾਰਡ ਬਣ ਗਿਆ ਜੀ।
ਜੀ। ਬਿਲਕੁਲ। ਜੀ, ਉਹ ਵੀ ਇਸੇ ਘੇਰੇ 'ਚ ਆ ਗਿਆ, ਇਸ ਮੰਡੀ 'ਚ। ਜੀ।
ਠੀਕ ਹੈ ਜੀ, ਮਤਲਬ ਕਿ ਉੱਥੇ ਖਰੀਦੋ ਫਰੋਖਤ ਹੋ ਸਕਦੀ ਹੈ। ਤੇ ਇਹਦੇ ਨਾਲ ਕੀ ਹੋਏਗਾ? ਇਹਦੇ ਨਾਲ ਉਹੀ ਗੱਲ ਹੋਏਗੀ ਕਿ ਢਾਂਚੇ ਦੇ ਬਰੋਬਰ ਇੱਕ ਢਾਂਚਾ ਉਸਰ ਜਾਏਗਾ।
ਜੀ। ਜੀ।
ਮਤਲਬ ਇੱਕ ਤੁਹਾਡੀ ਸਰਕਾਰ ਹੁਣ ਜਿਹੜੀ ਚੱਲਦੀ ਏਪੀਐਮਸੀ, ਜਿਹਨੂੰ ਆਪਾਂ ਸਰਕਾਰੀ ਦਾਣਾ ਮੰਡੀ ਕਹਿ ਦਿੰਦੇ ਆ, ਇਹਦੇ ਬਰੋਬਰ ਇੱਕ ਬਾਜ਼ਾਰ ਖੁੱਲ ਗਿਆ।
ਹੂੰ ਹੂੰ ਹੂੰ। ਜੀ।
ਹੁਣ ਉਹਦੇ 'ਚ ਪ੍ਰਾਈਵੇਟ ਪਲੇਅਰ ਜਾਊਗਾ, ਕਿਉਂਕਿ ਇਸ ਮੰਡੀ 'ਚ ਆ ਜਾਏ, ਆਪਣੇ ਸ਼ਹਿਰ ਦੀ ਇਕਾਈ ਮੰਨ ਕੇ ਚੱਲਦੇ ਆ ਨਾ, ਮਲੋਟ ਵਾਲੀ ਮੰਡੀ 'ਚ ਆਊਗਾ ਵਪਾਰੀ, ਉਹਨੂੰ ਮਾਰਕੀਟ ਫੀਸ ਦੇਣੀ ਪਊਗੀ, ਆੜਤ ਦੇਣੀ ਪਊਗੀ, ਜੋ ਵੀ ਖਰਚੇ ਬਣਦੇ ਆ, ਆਰਡੀਐਫ ਦੇਣਾ ਪਊਗਾ, ਜੋ ਵੀ ਹੈ।
ਜੀ, ਉਦਾਹਰਨ ਦੇ ਤੌਰ 'ਤੇ। ਹੂੰ। ਬਿਲਕੁਲ। ਜੀ। ਹੂੰ।
ਹੁਣ ਬਾਹਰ ਉਹ ਕਹਿੰਦਾ ਕਿ ਯਾਰ ਬਾਹਰ ਤਾਂ ਕੁਝ ਵੀ ਨਹੀਂ ਲੱਗਣਾ, ਸਿੱਧਾ ਹੀ ਸੌਦਾ ਕਰੋ।
ਬਿਲਕੁਲ, ਉੱਥੇ ਉੱਥੇ ਮੈਦਾਨ ਖੁੱਲ੍ਹਾ।
ਤਾਂ ਉੱਥੇ ਉੱਥੇ ਹੁਣ ਇੱਥੇ ਕਣਕ ਮੰਡੀ 'ਚ ਪੱਚੀ ਸੌ ਆ, ਉਹ ਕਹਿੰਦਾ ਆਓ ਮੈਂ ਤੁਹਾਨੂੰ ਛੱਬੀ ਸੌ ਦਿੰਨਾ।
ਹੂੰ। ਜੀ।
ਕਿਸਾਨ ਤਾਂ ਭੱਜ ਕੇ ਜਾਊਗਾ ਕਿ ਇੱਥੇ ਨਾਲੇ ਚਾਰ ਰਾਤਾਂ ਮਰਾਂਗੇ, ਮੱਛਰ ਦੇ ਨਾਲ ਲੜਾਂਗੇ।
ਹੂੰ, ਬਿਲਕੁਲ, ਨਾਲੇ ਚਾਰ ਪੈਸੇ ਘੱਟ ਮਿਲਦੇ।
ਉਹ ਅਗਲਾ ਕਹਿੰਦਾ ਕਿ ਆ ਲਿਆ ਸੁੱਟ, ਉਹ ਛੱਬੀ ਸੌ ਨੂੰ ਦੇਊਗਾ।
ਜੀ।
ਹੁਣ ਇਹ ਮੰਡੀਆਂ ਵਾਲਾ ਢਾਂਚਾ ਕਿੰਨਾ ਕੁ ਚਿਰ ਫਿਰ ਸਰਵਾਈਵ ਕਰੂਗਾ?
ਜੀ। ਬਿਲਕੁਲ।
ਇੱਕ ਦਿਨ ਇਹ ਦਮ ਤੋੜ ਜਾਊਗਾ।
ਜੀ।
ਹੁਣ ਜਿਹੜਾ ਵਧਾ ਕੇ ਤੁਹਾਨੂੰ ਦੇ ਰਿਹਾ, ਜਦੋਂ ਉਹਨੂੰ ਪਤਾ ਲੱਗਿਆ ਕਿ ਢਾਂਚਾ ਉਹ ਖਤਮ ਹੋ ਗਿਆ, ਢਾਂਚਾ ਮੇਰੇ ਵਾਲਾ, ਫੇਰ ਉਹ ਕੀ ਕਰੂਗਾ?
ਜੀ।
ਉਹ ਕਰੂਗਾ ਹੁਣ ਚੌਵੀ ਸੌ ਨੂੰ ਦੇਣੀ ਹੈ ਤਾਂ ਦੇ ਸੁੱਟ, ਨਹੀਂ ਤਾਂ ਨਿਕਲ ਇੱਥੋਂ।
ਫਿਰ ਆਪਦੀ ਮਰਜ਼ੀ।
ਫਿਰ ਉਹ ਲੁੱਟਣਾ ਸਟਾਰਟ ਕਰ ਦੂ।
ਬਿਲਕੁਲ, ਬਿਲਕੁਲ, ਉਹੀ ਜੀਓ ਵਾਲਾ ਸਿਸਟਮ ਸਾਰਾ ਕੁਝ ਇੰਪਲੀਮੈਂਟ।
ਔਰ ਇਹਦੀ ਮਿਸਾਲ ਹੈਗੀ ਆ ਹਿਮਾਚਲ, ਉੱਥੇ ਸੇਬ ਦੀ ਬਾਗਬਾਨੀ ਹੁੰਦੀ ਆ।
ਜੀ। ਹੂੰ।
ਅਡਾਨੀ ਅੰਕਲ ਗਏ, ਇਹ ਸਰੋਂ 'ਚ ਵੀ ਪਹੁੰਚ ਗਏ, ਸਰੋਂ 'ਚ ਵੀ ਪਹੁੰਚ ਗਏ।
ਜੀ। ਹੂੰ ਹੂੰ।
ਹੁਣ ਇਹ ਨਾ ਪੁੱਛੋ ਸਰੋਂ 'ਚ ਕੀ ਕਰਦੇ ਆ, ਅਗਾਂਹ ਇਹ ਸਰੋਂ 'ਚੋਂ ਨਿਕਲ ਕੇ ਬਾਗਾਂ 'ਚ ਪਹੁੰਚ ਗਏ।
ਹੂੰ।
ਹਿਮਾਚਲ 'ਚ ਜਿਹੜੇ ਇੱਥੇ ਆਪਣੇ ਕੋਈ ਆਡੀਅੰਸ 'ਚ ਹੋਏ ਨਾ ਉੱਥੇ ਹਿਮਾਚਲ ਦੇ ਜਾਣਕਾਰ ਤੁਹਾਨੂੰ ਦੱਸ ਦੇਣਗੇ, ਉੱਥੇ ਉਦੋਂ ਪਹਿਲਾਂ ਕਾਰਪੋਰੇਟ ਢਾਂਚਾ ਸੀਗਾ।
ਹੂੰ। ਜੀ।
ਇਹਨਾਂ ਨੇ ਕੀ ਕੀਤਾ ਕਿ ਲਾਲਚ ਦਿੱਤੇ, ਸਿੱਧੇ ਡਾਇਰੈਕਟ ਬੈਨੀਫਿਟ ਜਦੋਂ ਹੋਣੇ ਸਟਾਰਟ ਹੋਏ ਉਤਪਾਦਕਾਂ ਨੂੰ, ਉਹਨਾਂ ਨੇ ਇਸ ਮਾਡਲ ਨੂੰ ਅਪਣਾ ਲਿਆ।
ਜੀ। ਅਪਣਾ ਲਿਆ, ਬਿਲਕੁਲ।
ਯਾਨੀ ਇੱਕ ਮਿਸਾਲ ਲਓ, ਪੰਜਾਹ ਵਾਲਾ ਸੇਬ ਉਹਨਾਂ ਕਿਹਾ ਸੱਤਰ ਚ ਆਓ ਇੱਧਰ ਚੱਕਦੇ।
ਹੂੰ ਹੂੰ ਹੂੰ।
ਹੁਣ ਜਦੋਂ ਉਹ ਢਾਂਚਾ ਟੁੱਟ ਗਿਆ, ਕਹਿੰਦੇ ਹੁਣ ਸੱਤਰ ਸੁੱਤਰ ਨਹੀਂ ਮਿਲਣੀ, ਹੁਣ ਤੇ ਚੁਰੰਜਾ ਦੇ ਦਿਆਂਗੇ, ਦੇਣੇ ਆ ਦਿਓ।
ਜੀ। ਬਿਲਕੁਲ।
ਆਹ ਹਿਮਾਚਲੀਆਂ ਨਾਲ ਹੋਈ ਆ ਸਭ। ਤਾਂ ਮਤਲਬ ਇੱਕ ਤੇ ਇਹ ਆ ਗਿਆ।
ਜੀ ਜੀ ਜੀ।
ਹੁਣ ਜੇ ਏਪੀਐਮਸੀ ਭੰਗ ਹੋਊਗਾ, ਕੱਲਾ ਕਿਸਾਨ ਨਹੀਂ ਹੈ, ਉਹਦੇ ਚ ਕੌਣ ਆ ਜਾਊਗਾ?
ਜੀ।
ਆੜ੍ਹਤੀ ਆ ਜਾਊਗਾ, ਮਨੀਮ ਆ ਜਾਣਗੇ, ਪੱਲੇਦਾਰ ਆ ਜਾਣਗੇ, ਠੀਕ ਹੈ ਜੀ, ਉਹ ਸਾਰੇ ਹੀ ਮਾਂਜੇ ਜਾਣਗੇ ਸਭ, ਆੜ੍ਹਤੀਏ ਕਿੱਧਰ ਜਾਣਗੇ?
ਜੀ, ਜਿੰਨੇ ਵੀ ਖੇਤੀ ਨਾਲ ਜੁੜੇ ਹੋਏ ਜਿੰਨੇ ਵੀ ਕਰਿੰਦੇ ਨੇ ਕਹਿ ਲਓ ਸਰ। ਜੀ। ਹੂੰ।
ਤਾਂ ਤੀਜਾ ਕਿ ਪ੍ਰਾਈਵੇਟ ਮੰਡੀ ਲਈ ਵਪਾਰੀ ਨੂੰ ਇੱਕ ਸਟੇਟ ਲਾਇਸੈਂਸ ਲੈਣਾ ਪਊਗਾ। ਹੁਣ ਇੱਕ ਇਹਦੇ ਇਹਦੇ ਚ ਵੀ ਮਿਸਾਲ ਲੈ ਲਓ ਕਿ ਇੱਕ ਆੜ੍ਹਤੀਆ ਮਲੋਟ ਹੈ, ਉਹ ਆੜ੍ਹਤ ਖੋਲ ਕੇ ਬੈਠਾ ਹੈ, ਵਪਾਰੀ ਹੈ ਉਹ ਵੀ, ਤੇ ਜੇ ਦੂਜੀ ਉਹਨੇ ਆੜ੍ਹਤ ਜਾ ਕੇ ਗਿੱਦੜਬਾਹਾ ਜਾਂ ਮੁਕਤਸਰ ਖੋਲਣੀ ਹੈ ਤਾਂ ਉੱਥੇ ਅੱਡ ਤੋਂ ਲਾਇਸੈਂਸ ਲੈਣਾ ਪਊਗਾ।
ਜੀ। ਹੂੰ। ਜੀ। ਹੂੰ।
ਪਰ ਇੱਥੇ ਪ੍ਰਾਈਵੇਟ ਪਲੇਅਰ ਨੂੰ ਇੱਕੋ ਲਾਇਸੈਂਸ ਲੈਣਾ ਪੈਣਾ ਮੋਹਾਲੀ ਤੋਂ, ਤੇ ਚਾਹੇ ਉਹ ਮਲੋਟ ਵੜ ਜਾਏ ਚਾਹੇ ਮੁਕਤਸਰ ਵੜ ਜਾਏ, ਉਹਦਾ ਖੁੱਲਾ ਖਾਤਾ।
ਹੂੰ। ਜੀ। ਉਹ ਉਧਰ ਵਾਲੇ ਪਾਸੇ।
ਯਾਨੀ ਛੋਟਾ ਵਪਾਰੀ ਉਹ ਪਾਸੇ ਹੋਊਗਾ, ਵੱਡਾ ਵਪਾਰੀ ਉਹਦੇ ਵਾਸਤੇ ਰਸਤਾ ਖੁੱਲ ਜਾਊਗਾ।
ਜੀ। ਹੂੰ। ਬਿਲਕੁਲ।
ਇਹ ਵੀ ਕਹਾਣੀ ਕੁਝ ਇਸੇ ਤਰ੍ਹਾਂ ਦੀ ਹੈਗੀ ਆ। ਤੇ ਦੂਜਾ ਕਿ ਏ ਪੀ ਐਮ ਸੀ ਦੇ ਵਿੱਚ ਇਹ ਹੋਏਗਾ ਕਿ ਬਰੋਬਰ ਢਾਂਚਾ ਆ ਗਿਆ, ਕਿਸਾਨ ਕੋਈ ਵੀ ਬਦਲ ਚੁਣੇ, ਉਹਦੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੱਸ ਦਿੱਤੀ ਆ ਗੱਲ।
ਹੂੰ।
ਪਰ ਇਹਦੇ ਨਾਲ e-trading ਹੋ ਜਾਏਗੀ, e-trading ਸਟਾਰਟ ਹੋ ਜਾਏਗੀ, ਫੋਨ ਤੇ ਤੁਸੀਂ ਸੌਦਾ ਕਰ ਸਕਦੇ ਹੋ।
ਜੀ, ਜੀ। ਹੂੰ।
ਪਰ ਫੋਨ ਤੇ ਹੁਣ ਕਿੰਨੇ ਫਰਾਡ ਹੁੰਦੇ ਆ?
ਬਿਲਕੁਲ, ਸੌਦਾ ਕੋਈ ਹੋਰ ਹੀ ਕਰ ਜਾਂਦਾ ਨਾ ਫੋਨ ਤੋਂ।
ਫਰਾਡ ਫਰਾਡ ਵੈਸੇ ਸੌਦੇ ਤਾਂ ਬਥੇਰੇ ਇਸ ਤਰ੍ਹਾਂ ਦੇ ਹੁੰਦੇ। ਸਾਡਾ ਨਾ ਕੋਈ ਸੱਜਣ ਸੀ, ਮੈਂ ਨਾਂ ਨਹੀਂ ਲੈਣਾ, ਉਹ ਨਾ ਵਾਟਰ ਵਰਕਸ ਮਹਿਕਮੇ 'ਚ ਭਰਤੀ ਹੋ ਗਿਆ, ਚਾਲੂ ਸੀ ਪੂਰਾ ਬੰਦਾ।
ਜੀ।
ਉਦੋਂ ਲੋਕ ਜੰਗਲ ਪਾਣੀ ਨਾ ਤੜਕੇ ਬਾਹਰ ਜਾਂਦੇ ਹੁੰਦੇ ਸੀ, ਤੇ ਉਹ ਵੀ ਉੱਥੋਂ ਵਾਟਰ ਵਰਕਸ ਤੋਂ ਪਰਾਂ ਨਾ ਕਿਤੇ ਗਿਆ, ਤੇ ਉਹ ਤੂੜੀ ਦੀ ਧੜ ਸੀ ਉਹਦੇ ਓਲੇ ਓਲੇ, ਠੀਕ ਹੈ ਜੀ।
ਹੂੰ। <chuckles> ਜੀ, ਜੀ।
ਤੇ ਜਦੋਂ ਉਧਰੋਂ ਨਿਕਲਿਆ ਤੇ ਕੋਈ ਤੂੜੀ ਵੇਂਦਾ ਵੇਂਦਾ ਵਪਾਰੀ ਆ ਗਿਆ।
ਜੀ। ਹੂੰ।
ਉਹਨੇ ਆਖਿਆ ਬਈ ਕਿ ਬਈ ਧੜ ਤੁਹਾਡੀ ਹੈ?
ਹੂੰ, ਹੂੰ।
ਉਹਨੇ ਹਿਸਾਬ ਜਿਹਾ ਲਾਇਆ, ਉਹਨੇ ਕਿਹਾ ਧੜ ਵੀ ਮੇਰੀ ਹੈ ਤੇ ਧੜ ਦੇ ਓਲੇ ਧੜ ਵੀ ਮੇਰੀ ਉਹ ਆ।
<chuckles> ਇਹ ਕੌਣ ਵੇਖਦਾ? ਹਾਂ ਜੀ।
ਉਹ ਕਹਿੰਦਾ ਜੀ ਹਾਂਜੀ ਹਾਂਜੀ, ਕਿਵੇਂ ਸੀ?
ਹੂੰ।
ਕਹਿੰਦਾ ਵੇਚਣੀ ਜੇ? ਉਹਨੇ ਫੜਾ ਕਿੰਨੇ ਪੈਸੇ ਫੜਾਉਣਾ।
ਹੂੰ, ਹੂੰ।
ਵਪਾਰੀ ਉਹਨੂੰ ਪੈਸੇ ਫੜਾ ਗਿਆ, ਉਹਨੇ ਲੈ ਕੇ ਬੋਝੇ 'ਚ ਪਾਏ।
ਜੀ। ਹਾਂ।
ਵਪਾਰੀ ਜਦੋਂ ਭਰਨ ਆਇਆ ਤੇ ਉਹ ਜਿਹੜਾ ਜੱਟ ਸੀਗਾ ਉਹ ਗੰਡਾਸਾ ਕੱਢ ਲਿਆ।
<chuckles>
ਉਹਨੇ ਕਿਹਾ ਤੇਰੀ ਐਸੀ ਕੀ ਤੈਸੀ।
ਜੀ।
ਸੌਦੇ ਕਈ ਵਾਰ ਐਸੇ ਵੀ ਹੋ ਜਾਂਦੇ ਆ।
ਹਾਂ, ਬਿਲਕੁਲ, ਬਿਲਕੁਲ।
ਬਾਅਦ ਚ ਉਹਨਾਂ ਨੇ ਹਿਸਾਬ ਲਾਇਆ, ਉਹਨਾਂ ਆਖਿਆ ਵੀ ਉਹ ਪਾ ਗਿਆ ਸਕੀਮ।
ਫੋਨ ਤੇ ਜ਼ਿਆਦਾਤਰ ਐਸੇ ਹੀ ਹੁੰਦੇ ਆ।
ਤੋ ਇੱਥੇ e-trading ਮਤਲਬ ਕਿ ਸਧਾਰਨ ਕਿਸਾਨ ਆ ਜਿਹੜੇ ਬਈ ਉਹ ਮਤਲਬ ਇਸ ਤਰ੍ਹਾਂ ਰਗੜੇ ਵੀ ਜਾ ਸਕਦੇ ਆ।
ਜੀ। ਜੀ।
ਤਾਂ ਗੱਲ ਇਹ ਆ ਕਿ ਨਾਲ ਇਹਨਾਂ ਨੇ ਪ੍ਰਾਈਵੇਟ ਮੰਡੀ ਨੂੰ ਸ਼ੇਅਰ ਬਾਜ਼ਾਰ ਦੇ ਨਾਲ ਜੋੜਨ ਦਾ ਵੀ ਮਨ ਬਣਾਇਆ। ਤਾਂ ਸ਼ੇਅਰ ਬਾਜ਼ਾਰ ਦੇ ਵਿੱਚ ਅਪ ਡਾਊਨ ਤਾਂ ਆਉਂਦੀ ਹੈ, ਪਰ ਨਾਲ ਇਹ ਦੇਖੋ ਕਿ ਅਡਾਨੀ ਅੰਕਲ ਤੇ ਦੋਸ਼ ਕਿਸ ਤਰ੍ਹਾਂ ਦੇ ਲੱਗੇ।
ਹੂੰ। ਜੀ।
ਹੁਣ ਅਡਾਨੀ ਦੇ ਸਾਈਲੋ ਆ, ਅਡਾਨੀ ਹੀ ਏ ਪੀ ਐਮ ਸੀ ਦੇ ਬਰੋਬਰ ਪਲੇਅਰ ਬਣਾਤਾ ਤੁਸੀਂ, ਤੇ ਸ਼ੇਅਰ ਬਾਜ਼ਾਰ ਦਾ ਤਾਂ ਬਾਦਸ਼ਾਹ ਹੈ।
ਬਿਲਕੁਲ। ਜੀ। ਪਲੇਅਰ ਬਣਾਤਾ। ਜੀ, ਤੇ ਫਿਰ ਇਹਨਾਂ ਨੂੰ ਕੱਢ ਕੇ ਕੀ ਦੇਣਾ?
ਸਰ, ਸ਼ੇਅਰ ਬਾਜ਼ਾਰ ਨੂੰ ਤਾਂ ਐਂ ਕਰਨ ਦਾ ਹੀ ਤਾਂ ਦੋਸ਼ ਹੈ।
ਹਾਂ। ਜੀ, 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 ਬਿਲਕੁਲ।
ਸਰ ਜੀ, ਸੇਬੀ ਵਾਲੀ ਉਹ ਜਿਹੜੀ ਚੇਅਰਪਰਸਨ ਆ, ਕਿਸ ਬਾਤ ਕਾ ਰੋਣਾ, ਕਿਸ ਬਾਤ ਪੇ ਰੋਤੇ ਹੋ, ਤਾਂ ਸਾਰਾ ਕੁਝ ਤੇ ਤੁਸੀਂ ਇਹਨਾਂ ਦੇ ਹਵਾਲੇ ਕਰੀ ਜਾਂਦੇ ਜੇ ਜਨਾਬ, ਇੱਥੇ ਬੜਾ ਕੰਮ ਖਰਾਬ ਹੋ ਜਾਏਗਾ।
ਹੂੰ, ਮਾਧਵੀ ਬੁੱਚ। ਹੂੰ। ਬਿਲਕੁਲ। ਸੱਚਮੁੱਚ ਫਿਰ ਸਾਡੇ ਜਿਹੜੇ ਬੰਦੇ ਵਿਚਾਰੇ ਉਹ ਸੱਚੇ ਹੀ ਹੈ, ਸੱਚੇ ਹੀ ਬੋਲਦੇ ਆ ਉਹ।
ਸੋ ਸੋ ਗੱਲ ਇਹ ਆ ਕਿ ਬਈ ਇਹ ਮਸਲਾ ਜਿਹੜਾ ਨਾ ਕਾਫੀ ਜ਼ਿਆਦਾ ਸੈਂਸਿਟਿਵ ਹੋ ਗਿਆ। ਸਾਰਿਆਂ ਦੀ ਨਿਗਾਹ ਖਨੌਰੀ ਵੱਲ ਸੀਗੀ, ਸਾਰੇ ਜਿਹੜੇ ਸੀਗੇ ਇਸ ਵੇਲੇ ਦੇਖ ਰਹੇ ਸੀ ਕਿਸਾਨੀ ਅੰਦੋਲਨ 'ਚ ਕੀ ਹੋਏਗਾ, ਪਰ ਇਹਨਾਂ ਨੇ ਤੇ ਕੱਛ 'ਚੋਂ ਮੂੰਗਲੀ ਕੱਢ ਕੇ ਮਾਰੀ ਹੈ ਸਾਹਿਬ, ਨਵਾਂ ਹੀ ਕੰਮ ਕਰ ਦਿੱਤਾ।
ਹੂੰ। ਹੂੰ। ਬਿਲਕੁਲ, ਬਿਲਕੁਲ। ਹੂੰ।
ਸੋ ਗੱਲ ਇਹ ਆ ਕਿ ਹੁਣ ਦੇਖੋ ਬਈ ਮੂੰਗਲੀ ਜਿਹੜੀ ਹੁੰਦੀ ਹੈ ਨਾ, ਉਹ ਭਾਵੇਂ ਟੁੱਟੀ ਵੀ ਹੋਵੇ ਪਰ ਕੱਚ ਦੇ ਗਲਾਸ ਬਹੁਤ ਤੋੜ ਦਿੰਦੀ ਆ।
ਜੀ। ਬਿਲਕੁਲ।
ਇਸ ਕਰਕੇ ਇਹਨੂੰ ਆਪਾਂ ਕੋਈ ਲਾਈਟਲੀ ਨਹੀਂ ਲੈ ਸਕਦੇ।
ਹੂੰ। ਬਿਲਕੁਲ, ਇਸ 'ਤੇ ਪ੍ਰੋਪਰ ਤਰੀਕੇ ਨਾਲ ਵਿਚਾਰ ਚਰਚਾ ਪਹਿਲਾਂ ਤਾਂ ਹੋਣੀ ਚਾਹੀਦੀ ਹੈ।
ਤੋ ਇੱਕ ਤਾਂ ਪਹਿਲਾਂ ਇੱਕ ਤਾਂ ਪਹਿਲਾਂ ਸਾਡਾ ਇੱਥੇ ਖੁੱਲ੍ਹਾ ਵਿਚਾਰ ਵਟਾਂਦਰਾ ਹੋਣਾ ਚਾਹੀਦਾ।
ਜੀ।
ਮੇਰਾ ਵੀ ਮੰਨਣਾ ਕਿ ਇੱਕ ਹੈਲਦੀ ਮੁਕਾਬਲੇਬਾਜ਼ੀ ਤੇ ਹੋਣੀ ਚਾਹੀਦੀ ਆ, ਉਹ ਹੋ ਜਾਵੇ, ਠੀਕ ਹੈ, ਉਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ।
ਜੀ। ਬਿਲਕੁਲ। ਹੂੰ।
ਪਰ ਉਹਦੇ 'ਚ ਕੀ ਹੈ ਕਿ ਜਿਹੜੀ ਸਰਕਾਰ ਹੈ ਪ੍ਰਾਈਵੇਟ ਵਪਾਰੀ ਤਾਂ ਹੁਣ ਵੀ ਖਰੀਦਦਾ, ਠੀਕ ਹੈ ਨਾ, ਪਰ ਉਹਦੇ ਕੋਲ ਆਜ਼ਾਦੀ ਨਹੀਂ ਹੈਗੀ ਲੁੱਟਣ ਦੀ,
ਹੂੰ ਜੀ। ਹੂੰ।
ਠੀਕ ਹੈ ਨਾ ਜੀ। ਉਹ ਉਹ ਏ ਪੀ ਐਮ ਸੀ ਚ ਆਏਗਾ, ਉਹਦੇ ਤਹਿਤ ਆਏਗਾ, ਇੱਕ ਮਿੱਥੀ ਕੀਮਤ ਤੇ ਹੀ ਉਹ ਚੁੱਕੇਗਾ ਫਸਲ ਤੇ ਐਕਸਟਰਾ ਨੂੰ ਟੈਕਸ ਦੇਣੇ ਪੈਣਗੇ।
ਹੁਣ ਦਾਇਰਾ ਹੈਗਾ, ਫਿਰ ਉਹ ਵੀ ਟੁੱਟ ਜਾਣਾ। ਜੀ। ਹੂੰ। ਜੀ।
ਇਹਦੇ 'ਚ ਇਹਨਾਂ ਨੇ ਪ੍ਰਾਈਵੇਟ ਸ਼ਾਇਦ ਮੰਡੀਆਂ ਨੂੰ ਟੈਕਸ ਰਹਿਤ ਵੀ ਕਰ ਦੇਣਾ, ਤਾਂ ਉਹ ਉਹਨਾਂ ਕੋਲ ਉਹ ਚੀਜ਼ਾਂ ਬਚ ਜਾਣਗੀਆਂ, ਉਹ ਵੱਧ ਦੇ ਸਕਦੇ, MSP ਤੋਂ ਵੱਧ ਰੇਟ ਦੇ ਕੇ ਇੱਧਰ ਚੁਕਾ ਸਕਦੇ।
ਹੂੰ, ਬਿਲਕੁਲ। ਜੀ।